ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ WaheguruSimran ਚੈਨਲ। ਇੱਥੇ ਅਸੀਂ ਲਿਆਂਦੇ ਹਾਂ ਰੂਹਾਨੀ ਗੱਲਾਂ, ਸੱਚ ਦੀ ਸਿੱਖਿਆ, ਗੁਰਬਾਣੀ ਦੇ ਅਰਥ ਅਤੇ ਉਹ ਕਹਾਣੀਆਂ ਜੋ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀਆਂ ਹਨ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਜੋ ਹੋਰ ਨਵੀਂ-ਨਵੀਂ ਵੀਡੀਓ ਤੁਹਾਡੇ ਦਿਲ ਤੱਕ ਸਿੱਧੀ ਪਹੁੰਚੇ। ਅੱਜ ਅਸੀਂ ਗੱਲ ਕਰਾਂਗੇ ਫੋਕਸ ਔਨ ਲਾਈਫ ਬਾਰੇ। ਸਾਡੀ ਜ਼ਿੰਦਗੀ ਇੱਕ ਰਸਤਾ ਹੈ ਜਿੱਥੇ ਹਰ ਪਲ ਨਵੀਂ ਚੁਣੌਤੀ ਖੜ੍ਹੀ ਹੁੰਦੀ ਹੈ, ਪਰ ਜਿਹੜੇ ਲੋਕ ਆਪਣੇ ਲਕਸ਼ ਉੱਤੇ ਧਿਆਨ ਰੱਖਦੇ ਹਨ, ਉਹੀ ਆਪਣੀ ਮੰਜ਼ਿਲ ਤੱਕ ਪਹੁੰਚਦੇ ਹਨ। ਫੋਕਸ ਦਾ ਅਰਥ ਹੈ ਬਿਨਾਂ ਭਟਕੇ, ਬਿਨਾਂ ਡੋਲੇ ਆਪਣੇ ਮਨ ਨੂੰ ਇੱਕ ਨੁਕਤੇ 'ਤੇ ਟਿਕਾ ਲੈਣਾ। ਜਦੋਂ ਮਨ ਸ਼ਾਂਤ ਹੋਵੇ ਤੇ ਨਜ਼ਰੀਆ ਸਾਫ਼ ਹੋਵੇ, ਤਾਂ ਰਸਤੇ ਆਪਣੇ ਆਪ ਸਿੱਧੇ ਹੋ ਜਾਂਦੇ ਹਨ। ਆਓ ਅੱਜ ਇੱਕ ਕਹਾਣੀ ਰਾਹੀਂ ਸਮਝਾਈਏ ਕਿ ਫੋਕਸ ਸਾਡੀ ਜ਼ਿੰਦਗੀ ਨੂੰ ਕਿਵੇਂ ਬਦਲ ਸਕਦਾ ਹੈ। ਇੱਕ ਸਮੇਂ ਦੀ ਗੱਲ ਹੈ, ਇੱਕ ਵਿਦਿਆਰਥੀ ਆਪਣੇ ਗੁਰੂ ਕੋਲ ਗਿਆ ਤੇ ਪੁੱਛਿਆ, "ਮਹਾਰਾਜ, ਮੈਂ ਆਪਣਾ ਮਨ ਇਕਾਗਰ ਕਿਵੇਂ ਕਰਾਂ? ਮੇਰਾ ਧਿਆਨ ਤੁਰੰਤ ਭਟਕ ਜਾਂਦਾ ਹੈ।" ਗੁਰੂ ਜੀ ਨੇ ਮੁਸਕਰਾ ਕੇ ਉਸ ਨੂੰ ਇੱਕ ਕਟੋਰਾ ਭਰ ਕੇ ਪਾਣੀ ਦਾ ਦਿੱਤਾ ਅਤੇ ਕਿਹਾ, "ਇਸ ਕਟੋਰੇ ਨੂੰ ਲੈ ਕੇ ਪਿੰਡ ਦੀ ਇੱਕ ਗਲੀ ਤੋਂ ਦੂਜੀ ਗਲੀ ਤੱਕ ਫੇਰਾ ਲਾਓ, ਪਰ ਧਿਆਨ ਰਹੇ, ਇੱਕ ਬੂੰਦ ਵੀ ਪਾਣੀ ਜ਼ਮੀਨ 'ਤੇ ਨਹੀਂ ਡਿੱਗਣਾ ਚਾਹੀਦਾ।" ਵਿਦਿਆਰਥੀ ਨੇ ਗੁਰੂ ਜੀ ਦੀ ਗੱਲ ਮੰਨ ਕੇ ਕਟੋਰਾ ਫੜਿਆ ਤੇ ਜ਼ਮੀਨ ਵੱਲ ਅੱਖਾਂ ਝੁਕਾ ਕੇ ਹੌਲੀ-ਹੌਲੀ ਚੱਲ ਪਿਆ। ਉਹ ਸਿਰਫ ਪਾਣੀ ਦੇ ਕਟੋਰੇ ਨੂੰ ਵੇਖਦਾ ਰਿਹਾ, ਨਾ ਕਿਸੇ ਦੀ ਗੱਲ ਸੁਣੀ, ਨਾ ਕਿਸੇ ਸੱਜੇ ਖੱਬੇ ਵਾਲੀ ਗੱਲ ਦਾ ਧਿਆਨ ਦਿੱਤਾ। ਜਦੋਂ ਉਹ ਵਾਪਸ ਆਇਆ ਤਾਂ ਕਟੋਰੇ ਦੀ ਇੱਕ ਵੀ ਬੂੰਦ ਨਹੀਂ ਡਿੱਗੀ ਸੀ। ਗੁਰੂ ਜੀ ਹੱਸਣ ਲੱਗੇ ਤੇ ਪੁੱਛਿਆ, "ਰਸਤੇ ਵਿੱਚ ਲੋਕਾਂ ਨੇ ਤੈਨੂੰ ਆਵਾਜ਼ਾਂ ਮਾਰੀਆਂ, ਕਦੇ ਕਿਸੇ ਨੇ ਹੱਸਿਆ, ਕਦੇ ਕਿਸੇ ਨੇ ਤਾਅਨਾ ਮਾਰਿਆ, ਕੀ ਤੂੰ ਸੁਣਿਆ?" ਵਿਦਿਆਰਥੀ ਨੇ ਕਿਹਾ, "ਨਹੀਂ ਗੁਰੂ ਜੀ, ਮੈਂ ਕਿਸੇ ਦੀ ਗੱਲ ਦੀ ਪਰਵਾਹ ਨਹੀਂ ਕੀਤੀ। ਮੇਰੀ ਸਾਰੀ ਤਾਕਤ ਪਾਣੀ ਨੂੰ ਸੰਭਾਲਣ ਵਿੱਚ ਲੱਗੀ ਹੋਈ ਸੀ।" ਗੁਰੂ ਜੀ ਨੇ ਹੌਲੇ-ਹੌਲੇ ਕਿਹਾ, "ਇਹੀ ਇਕਾਗਰਤਾ ਜੀਵਨ ਵਿੱਚ ਵੀ ਲਾਗੂ ਕਰ। ਜਦ ਤੂੰ ਆਪਣੇ ਮਕਸਦ ਉੱਤੇ ਅੱਖਾਂ ਗੜਾ ਲੈਂਦਾ ਹੈ, ਤਦ ਦੁਨੀਆ ਦੇ ਸ਼ੋਰ, ਲੋਭ, ਡਰ ਅਤੇ ਤਾਅਨਿਆਂ ਦਾ ਕੋਈ ਅਸਰ ਨਹੀਂ ਹੁੰਦਾ। ਸਫਲਤਾ ਤੇਰੀ ਹੋ ਜਾਂਦੀ ਹੈ।" ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਹੋਰ ਵੀਡੀਓਜ਼ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ WaheguruSimran Sant Bachan ਦੇ ਨਾਲ। Thank you for watching.